ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਜ ਅਸੀਂ guru raamdaas ਸਾਹਿਬ ਜੀ ਦੇ ਇੱਕ ਬਹੁਤ ਖਾਸ ਸ਼ਬਦ ਤੇ ਗੱਲ ਕਰਾਂਗੇ।
ਹਾਂਜੀ, ਇਹ ਸ਼ਬਦ raag majh ਵਿੱਚ ਹੈ, "har har naam main har ਮਨ ਭਾਇਆ"।
ਬਹੁਤ ਹੀ ਪਿਆਰਾ ਸ਼ਬਦ ਹੈ।
ਬਿਲਕੁਲ। ਇਸ ਵਿੱਚ ਪਰਮਾਤਮਾ ਦੇ ਨਾਮ ਨਾਲ ਪਿਆਰ, ਉਸ ਦੀ ਅਹਿਮੀਅਤ ਤੇ ਫਿਰ ਗੁਰੂ ਦੀ ਕਿਰਪਾ ਨਾਲ ਇਹ ਕਿਵੇਂ ਮਿਲਦਾ ਹੈ, ਇਸ ਬਾਰੇ ਦੱਸਿਆ ਗਿਆ।
ਹਾਂਜੀ, ਇਹ ਪੂਰੇ ਰੂਹਾਨੀ ਸਫ਼ਰ ਨੂੰ ਬੜੀ ਖੂਬਸੂਰਤੀ ਨਾਲ ਸਮਝਾਉਂਦਾ ਹੈ, ਨਾਮ ਨਾਲ ਪਿਆਰ ਤੋਂ ਸ਼ੁਰੂ ਹੋ ਕੇ ਗੁਰੂ ਦੀ ਮਹੱਤਤਾ ਤੱਕ।
ਤਾਂ ਸ਼ੁਰੂ ਕਰੀਏ। ਪਹਿਲੀਆਂ ਤੁਕਾਂ ਨੇ, "har har naam main har ਮਨ ਭਾਇਆ, ਵਡਭਾਗੀ ਹਰ ਨਾਮ ਧਿਆਇਆ"। ਬਹੁਤ ਸਪਸ਼ਟ ਹੈ।
ਹਾਂ, ਕਿ ਪਰਮਾਤਮਾ ਦਾ ਨਾਮ ਮਨ ਨੂੰ ਚੰਗਾ ਲੱਗਣ ਲੱਗ ਪਿਆ, ਪਰ ਨਾਲ ਹੀ ਕਹਿ ਦਿੱਤਾ ਕਿ ਇਹ ਤਾਂ ਵੱਡੇ ਭਾਗਾਂ ਵਾਲਿਆਂ ਦਾ ਕੰਮ ਹੈ।
ਹਾਂਜੀ, ਵਡਭਾਗੀ ਇਹ ਇਸ ਲਈ ਕਿਹਾ ਕਿਉਂਕਿ ਦੁਨੀਆ ਦੀ ਚੀਜ਼ਾਂ ਵਿੱਚ ਮਨ ਇੰਨਾ ਉਲਝਿਆ ਹੁੰਦਾ ਨਾ ਕਿ ਨਾਮ ਵੱਲ ਧਿਆਨ ਜਾਣਾ ਹੀ ਕਿਸਮਤ ਦੀ ਗੱਲ ਹੈ।
ਸਹੀ ਗੱਲ ਹੈ। ਮਤਲਬ ਇਹ ਕੋਈ ਆਮ ਗੱਲ ਨਹੀਂ, ਬਿਲਕੁਲ ਖਾਸ ਮਿਹਰ ਹੋਵੇ ਤਾਂ ਹੀ ਇੱਧਰ ਪ੍ਰੇਰਣਾ ਮਿਲਦੀ ਹੈ।
ਤੇ ਫਿਰ ਅਗਲੀ ਗੱਲ ਆਉਂਦੀ ਹੈ ਗੁਰੂ ਸਾਹਿਬ ਦੀ ਭੂਮਿਕਾ ਬਾਰੇ। ਗੁਰ ਪੂਰੇ ਹਰ ਨਾਮ ਸਿੱਧ ਪਾਈ, ਕੋ ਵਿਰਲਾ ਗੁਰਮਤਿ ਚਲਿਆ ਜੀਓ।
ਹਾਂਜੀ, ਕਿ ਨਾਮ ਦੀ ਸਿੱਧ ਮਤਲਬ ਪ੍ਰਾਪਤੀ, ਉਹ ਤਾਂ ਪੂਰੇ ਗੁਰੂ ਤੋਂ ਹੀ ਹੋਣੀ ਹੈ।
ਪਰ ਅੱਗੇ ਇਹ ਵੀ ਕਿਹਾ ਕਿ ਕੋ ਵਿਰਲਾ ਗੁਰਮਤਿ ਚੱਲੈ, ਬਹੁਤ ਘੱਟ ਲੋਕ ਨੇ ਜਿਹੜੇ ਗੁਰੂ ਦੀ ਸਿੱਖਿਆ ਤੇ ਅਸਲ ਵਿੱਚ ਚੱਲਦੇ ਨੇ।
ਇਹ ਬੜੀ ਅਹਿਮ ਗੱਲ ਹੈ, ਦਾਤ ਮਿਲ ਵੀ ਜਾਵੇ ਪਰ ਉਸ ਨੂੰ ਕਮਾਣਾ, ਉਸ ਰਸਤੇ ਤੇ ਤੁਰਨਾ,
ਹਾਂ, ਉਹ ਔਖਾ ਕੰਮ ਹੈ ਕਿਉਂਕਿ ਇਸ ਦੇ ਲਈ ਆਪਣਾ ਆਪਾ, ਆਪਣੀ ਹਉਮੈ ਛੱਡਣੀ ਪੈਂਦੀ ਹੈ। ਗੁਰੂ ਤਾਂ ਰਸਤਾ ਦੱਸਦੇ ਨੇ।
ਚੱਲਣਾ ਤਾਂ ਆਪ ਹੀ ਪੈਂਦਾ।
ਬਿਲਕੁਲ, ਤੇ ਇਹ ਹਰ ਕੋਈ ਨਹੀਂ ਕਰ ਪਾਉਂਦਾ।
ਤੇ ਜਦੋਂ ਇਹ ਨਾਮ ਧਨ ਮਿਲ ਜਾਂਦਾ ਹੈ ਤਾਂ ਇਸ ਨੂੰ ਕਿਵੇਂ ਸੰਭਾਲਿਆ ਜਾਂਦਾ ਹੈ? ਅਗਲੀ ਤੁਕ ਹੈ, ਮੈਂ ਹਰ ਹਰ ਖਰਚ ਲਿਆ ਬੰਨ ਪੱਲੇ।
ਖਰਚ, ਇਹ ਸ਼ਬਦ ਬੜਾ ਦਿਲਚਸਪ ਹੈ ਇੱਥੇ।
ਹਾਂ, ਆਮ ਤੌਰ ਤੇ ਖਰਚ ਤਾਂ ਉਹ ਹੁੰਦਾ ਹੈ ਜੋ ਵਰਤ ਲਈਏ।
ਪਰ ਇੱਥੇ ਪੱਲੇ ਬੰਨਣ ਦੀ ਗੱਲ ਹੈ।
ਹਾਂਜੀ, ਇੱਥੇ ਖਰਚ ਦਾ ਮਤਲਬ ਹੈ ਉਹ ਰਾਸ ਪੂੰਜੀ ਜਿਹੜੀ ਜੀਵਨ ਸਫ਼ਰ ਵਿੱਚ ਕੰਮ ਆਉਂਦੀ ਹੈ, ਅਧਿਆਤਮਿਕ ਪੂੰਜੀ।
ਜਿਹੜੀ ਕਦੇ ਮੁੱਕਦੀ ਨਹੀਂ। ਬਿਲਕੁਲ, ਦੁਨਿਆਵੀ ਧਨ ਤਾਂ ਖਰਚਿਆ ਜਾਂਦਾ ਹੈ, ਚੋਰੀ ਹੋ ਸਕਦਾ ਹੈ, ਪਰ ਇਹ ਨਾਮ ਧਨ ਸਦੀਵੀ ਹੈ। ਅੱਗੇ ਹੋਰ ਸਾਫ਼ ਕੀਤਾ, ਮੇਰਾ ਪ੍ਰਾਣ ਸਖਾਈ ਸਦਾ ਨਾਲ ਚੱਲੈ।
ਜਿੰਦ ਦਾ ਸਾਥੀ।
ਹਾਂਜੀ, ਪ੍ਰਾਣਾਂ ਦਾ ਮਿੱਤਰ ਜੋ ਹਮੇਸ਼ਾ ਨਾਲ ਰਹਿੰਦਾ ਹੈ।
ਤੇ ਫਿਰ ਗੁਰੂ ਪੂਰੇ ਹਰ ਨਾਮ ਦ੍ਰਿੜਾਇਆ, ਹਰ ਨਿਹਚਲ ਹਰ ਧਨ ਪੱਲੇ ਜੀਓ।
ਪੂਰੇ ਗੁਰੂ ਨੇ ਇਸ ਨੂੰ ਮਨ ਵਿੱਚ ਪੱਕਾ ਕਰਵਾ ਦਿੱਤਾ।
ਹਾਂਜੀ, ਦ੍ਰਿੜਾਇਆ। ਔਰ ਇਹ ਧਨ ਨਿਹਚਲ ਹੈ, ਮਤਲਬ ਅਟਲ, ਕਦੇ ਨਾ ਹਿੱਲਣ ਵਾਲਾ, ਕਦੇ ਨਾ ਖਤਮ ਹੋਣ ਵਾਲਾ। ਜਦੋਂ ਇਹ ਸਮਝ ਆ ਜਾਂਦੀ ਹੈ ਕਿ ਨਾਮ ਹੀ ਅਸਲ ਸਾਥੀ ਤੇ ਪੱਕਾ ਧਨ ਹੈ, ਫਿਰ ਤਾਂ ਪ੍ਰਭੂ ਨਾਲ ਮਿਲਣ ਦੀ ਤਾਂਘ ਵਧਣੀ ਹੀ ਹੋਈ ਨਾ?
ਸੁਭਾਵਕ ਹੈ। ਅਗਲੀਆਂ ਤੁਕਾਂ ਇਹੀ ਦੱਸਦੀਆਂ ਨੇ, ਹਰ ਹਰ ਸੱਜਣ ਮੇਰਾ ਪ੍ਰੀਤਮ ਰਾਇਆ, ਕੋਈ ਆਣ ਮਿਲਾਵੇ ਮੇਰੇ ਪ੍ਰਾਣ ਜਿਵਾਇਆ।
ਪ੍ਰਭੂ ਨੂੰ ਸਭ ਤੋਂ ਪਿਆਰਾ ਸੱਜਣ, ਆਪਣਾ ਮਾਲਕ, ਰਾਜਾ ਕਿਹਾ ਹੈ।
ਤੇ ਇੱਕ ਤਾਂਘ ਹੈ ਕਿ ਕੋਈ ਉਸ ਨਾਲ ਮਿਲਾ ਦੇਵੇ, ਕਿਉਂਕਿ ਉਹੀ ਤਾਂ ਜਿੰਦ ਪਾਉਣ ਵਾਲਾ ਹੈ, ਪ੍ਰਾਣ ਜਿਵਾਇਆ।
ਤੇ ਇਸ ਤਾਂਘ ਵਿੱਚ ਵਿਛੋੜੇ ਦਾ ਦਰਦ ਵੀ ਹੈ।
ਹਾਂਜੀ, ਬਹੁਤ ਡੂੰਘਾ ਦਰਦ।
ਹਉ ਰਹਿ ਨ ਸਖਾ ਬਿਨ ਦੇਖੇ ਪ੍ਰੀਤਮਨ, ਮੈਂ neer vahe veh challe jio।
ਮਤਲਬ ਉਸ ਦੇ ਗੁਣਾਂ ਦੀ ਸੋਝੀ, ਉਸ ਦੇ ਅਹਿਸਾਸ ਬਿਨਾਂ ਇੱਕ ਪਲ ਵੀ ਚੈਨ ਨਹੀਂ, ਤੇ ਇਸ ਉਡੀਕ ਵਿੱਚ ਅੱਖਾਂ 'ਚੋਂ ਹੰਝੂ ਵਹਿ ਰਹੇ ਨੇ ਲਗਾਤਾਰ, neer vahe veh challe jio।
ਇਹ ਤਾਂ ਬਹੁਤ ਤੀਵਰ ਅਵਸਥਾ ਹੈ, ਸ਼ਰਧਾ ਤੇ ਖਿੱਚ ਨੂੰ ਦਰਸਾਉਂਦੀ ਹੈ। ਤੇ ਇਹ ਸਾਰੇ ਸਫ਼ਰ ਵਿੱਚ ਇਸ ਤਾਂਘ ਵਿੱਚ ਸਹਾਰਾ ਕੌਣ ਬਣਦਾ? ਫਿਰ ਗੁਰੂ ਦਾ ਜ਼ਿਕਰ ਆਉਂਦਾ ਹੈ।
ਹਾਂਜੀ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ।
ਸਤਿਗੁਰੂ ਨੂੰ ਸਭ ਤੋਂ ਪੱਕਾ ਮਿੱਤਰ, ਬਚਪਨ ਦੇ ਸਾਥੀ ਵਾਂਗ ਕਿਹਾ।
ਬਿਲਕੁਲ, ਜਿਵੇਂ ਬਚਪਨ ਦਾ ਦੋਸਤ ਹੁੰਦਾ ਜਿਸ ਤੇ ਪੂਰਾ ਭਰੋਸਾ ਹੋਵੇ, ਗੁਰੂ ਉਹੀ ਹੈ ਇਸ ਰੂਹਾਨੀ ਰਾਹ ਤੇ। ਉਹ ਹੱਥ ਫੜ ਕੇ ਤੋਰਦਾ ਹੈ, ਹੌਸਲਾ ਦਿੰਦਾ ਹੈ।
ਹਾਂਜੀ, ਉਹੀ ਹੈ ਜਿਹੜਾ ਜੀਵ ਨੂੰ ਪਰਮਾਤਮਾ ਨਾਲ ਜੋੜਨ ਦਾ ਵਸੀਲਾ ਹੈ।
ਇਸੇ ਲਈ ਅਖੀਰ ਵਿੱਚ ਸਾਰੀ ਤਾਂਘ, ਸਾਰੀ ਪੁਕਾਰ ਇੱਕ ਅਰਦਾਸ ਬਣ ਜਾਂਦੀ ਹੈ।
ਬਿਲਕੁਲ। ਅੰਤਮ ਬੇਨਤੀ ਇਹੀ ਹੈ, ਹਰ ਜੀਉ ਕਿਰਪਾ ਕਰੋ ਗੁਰ ਮੇਲੋ, ਜਨ ਨਾਨਕ ਹਰ ਧਨ ਪੱਲੇ ਜੀਓ।
ਹੇ ਪ੍ਰਭੂ ਜੀ, ਕਿਰਪਾ ਕਰੋ, ਮਿਹਰ ਕਰੋ, ਗੁਰੂ ਨਾਲ ਮਿਲਾ ਦਿਓ ਤਾਂ ਜੋ ਦਾਸ ਨਾਨਕ ਦੇ ਪੱਲੇ ਵੀ ਇਹ ਨਾਮ ਧਨ ਪੈ ਸਕੇ। ਇਹ ਅਰਦਾਸ ਇੱਕ ਵਾਰ ਫਿਰ ਗੁਰੂ ਦੀ ਅਹਿਮੀਅਤ ਤੇ ਮੋਹਰ ਲਾਉਂਦੀ ਹੈ।
ਸੋ ਅਸਲ ਵਿੱਚ ਇਹ ਸ਼ਬਦ ਇੱਕ ਪੂਰਾ ਨਕਸ਼ਾ ਏ। ਨਾਮ ਦੀ ਕਦਰ ਨੂੰ ਸਮਝਣਾ, ਉਸ ਨੂੰ ਆਪਣਾ ਸਭ ਕੁਝ ਮੰਨਣਾ, ਹਾਂ ਫਿਰ ਉਸ ਦੇ ਮਾਲਿਕ ਲਈ ਤੜਫਣਾ ਤੇ ਅਖੀਰ ਵਿੱਚ ਗੁਰੂ ਦੀ ਕਿਰਪਾ ਲਈ ਅਰਦਾਸ ਕਰਨੀ।
ਬਹੁਤ ਹੀ ਖੂਬਸੂਰਤ ਸਫ਼ਰ ਹੈ।
ਸਹੀ ਗੱਲ ਹੈ। ਤੇ ਇਹ ਸਾਨੂੰ ਇੱਕ ਗੱਲ ਸੋਚਣ ਲਈ ਵੀ ਕਹਿੰਦਾ ਨਾ, ਜਦੋਂ ਬਾਣੀ ਬਾਰ-ਬਾਰ ਨਾਮ ਨੂੰ ਧਨ ਕਹਿੰਦੀ ਹੈ, ਅਸਲ ਦੌਲਤ, ਤੇ ਗੁਰੂ ਨੂੰ ਇਸ ਦਾ ਜ਼ਰੀਆ, ਤਾਂ ਸਾਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਇਸ ਅੰਦਰੂਨੀ ਧਨ ਨੂੰ ਕਿੰਨੀ ਕੁ ਅਹਿਮੀਅਤ ਦਿੰਦੇ ਹਾਂ।
ਹਾਂਜੀ। ਹੂੰ।
ਦੁਨਿਆਵੀ ਧਨ ਪਿੱਛੇ ਤਾਂ ਸਾਰੀ ਦੌੜ ਹੈ, ਪਰ ਇਸ ਹਰ ਧਨ ਲਈ ਸਮਾਂ ਕੱਢਣਾ, ਇਸ ਨੂੰ ਇਕੱਠਾ ਕਰਨਾ, ਇਹ ਸਾਡੀ ਜ਼ਿੰਦਗੀ ਦੀਆਂ ਤਰਜੀਹਾਂ ਨੂੰ ਕਿਵੇਂ ਬਦਲ ਸਕਦਾ ਹੈ?
ਹਾਂਜੀ।
ਅਸਲ ਵਿੱਚ ਕੀਮਤੀ ਕੀ ਹੈ, ਇਸ ਬਾਰੇ ਸਾਡਾ ਨਜ਼ਰੀਆ ਕਿਵੇਂ ਬਦਲ ਸਕਦਾ ਹੈ? ਇਹ ਸਵਾਲ ਆਪਣੇ ਆਪ ਤੋਂ ਪੁੱਛਣ ਵਾਲਾ ਹੈ।
ਬਿਲਕੁਲ, ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਅਸਲ ਧਨ ਕਿਸ ਨੂੰ ਸਮਝ ਰਹੇ ਹਾਂ।
ਹਾਂਜੀ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।